ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਦੇ ਸਮਸਤ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦੀਪਕ ਗਰਗ ਆਪਣੇ ਫੇਸਬੁੱਕ ਪੇਜ ਤੇ ਅੱਜ ਇੱਕ ਵਾਰ ਫੇਰ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਦੇ ਕੁਝ ਟਾਇਰਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਹਾਂ। ਮੈਂ ਕੈਮਰਾਮੈਨ ਸੰਜੇ ਕੁਮਾਰ ਨੂੰ ਬੇਨਤੀ ਕਰਾਂਗਾ ਕਿ ਉਹ ਮੇਰੇ ਨਾਲ ਨਾਲ ਆਉਣ, ਤਾਂ ਜੋ ਮੈਂ ਆਪ ਸਭ ਜੀ ਨੂੰ BKT ਦੇ ਟਾਇਰਾਂ ਬਾਰੇ ਜਾਣਕਾਰੀ ਦੇ ਸਕਾਂ। ਮੈਨੂੰ ਇਹ ਦੱਸਦੇ ਹੋਏ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਭਾਰਤ ਦੀ ਨੰਬਰ 1 ਟਾਇਰ ਕੰਪਨੀ BKT ਦਾ ਅਥੋਰਾਈਜ਼ਡ ਡੀਲਰ ਹਾਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ BKT ਦੇ ਐਗਰੀਮੈਕਸ ਸੀਰੀਜ਼ ਦੇ ਰੇਡੀਅਲ ਟਾਇਰ ਸਾਡੇ ਸ਼ੋਰੂਮ ਦੀਪਕ ਟਾਇਰਜ਼, ਦੇਵੀਵਾਲਾ ਰੋਡ, ਕੋਟਕਪੂਰਾ ਉੱਪਰ ਉਪਲਬਧ ਹਨ। ਇਹਨਾਂ ਟਾਇਰਾਂ ਦੀ ਖਾਸੀਅਤ ਇਹ ਹੈ ਕਿ ਇਹ ਅਸਲ ਵਿੱਚ ਰੇਡੀਅਲ ਟਾਇਰ ਹਨ। ਇਸ ਦਾ ਸਬੂਤ ਇਹ ਹੈ ਕਿ ਇਹ ਰੇਡੀਅਲ ਟਾਇਰ ਭਾਰਤ ਦੇ ਨਾਲ ਨਾਲ ਦੁਨੀਆ ਦੇ 180 ਤੋਂ ਵੱਧ ਦੇਸ਼ਾਂ ਵਿੱਚ ਨੌਜਵਾਨਾਂ ਅਤੇ ਕਿਸਾਨਾਂ ਦੀ ਪਹਿਲੀ ਪਸੰਦ ਬਣੇ ਹੋਏ ਹਨ। ਇਹਨਾਂ ਦੇਸ਼ਾਂ ਵਿੱਚ ਅਮਰੀਕਾ, ਕੈਨੇਡਾ, ਇਟਲੀ, ਇੰਗਲੈਂਡ ਅਤੇ ਆਸਟ੍ਰੇਲੀਆ ਵਰਗੇ ਦੇਸ਼ ਵੀ ਸ਼ਾਮਲ ਹਨ। ਮੈਂ ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ BKT Agrimax radial tyre 16 9 28 ਤੁਹਾਨੂੰ ਤਸਵੀਰਾਂ ਰਾਹੀਂ ਚੈੱਕ ਕਰਵਾਉਣ। ਸੰਜੇ ਕੁਮਾਰ ਜੀ ਤੁਹਾਨੂੰ ਇਹਨਾਂ ਰੇਡੀਅਲ ਟਾਇਰਾਂ ਦੀ ਗ੍ਰਿਪ ਵਗੈਰਾ ਦਿਖਾ ਰਹੇ ਹਨ। ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸ਼ੋਰੂਮ ਦੀਪਕ ਟਾਇਰ, ਦੇਵੀਵਾਲਾ ਰੋਡ, ਕੋਟਕਪੂਰਾ ਉੱਪਰ 4x4 ਟਰੈਕਟਰਾਂ ਦੇ ਜੋ ਅਗਲੇ ਟਾਇਰ ਪੈਂਦੇ ਹਨ, ਉਹ ਵੀ ਲਗਭਗ ਹਰੇਕ ਸਾਈਜ਼ ਵਿੱਚ ਮੌਜੂਦ ਹਨ। ਜੇਕਰ ਕੋਈ ਸਾਈਜ਼ ਮੌਕੇ ਤੇ ਮੌਜੂਦ ਨਹੀਂ ਹੁੰਦਾ ਜਾਂ ਥੋੜਾ ਆਰਡਰਡ ਹੁੰਦਾ ਹੈ, ਤਾਂ ਉਸ ਨੂੰ ਆਰਡਰ ਤੇ ਤੁਰੰਤ ਮੰਗਵਾ ਕੇ ਦਿੱਤਾ ਜਾਂਦਾ ਹੈ। ਇਸ ਤੋਂ ਬਿਨਾਂ ਟਰੈਕਟਰ ਮੋਡੀਫਾਈਡ ਕਰਨ ਲਈ ਸਾਡੇ ਸ਼ੋਰੂਮ ਉੱਪਰ 1116 ਸਾਈਜ਼ ਦੇ ਟਾਇਰ ਵੀ ਉਪਲਬਧ ਹਨ। ਇਹ ਟਾਇਰ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਸੰਜੇ ਕੁਮਾਰ ਜੀ ਤੁਹਾਨੂੰ ਇਹ ਟਾਇਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਨ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਟਾਇਰ ਸਾਡੇ ਕੋਲ ਟੀ ਪੈਟਰਨ ਦੇ ਵਿੱਚ ਵੀ ਉਪਲਬਧ ਹਨ। ਕੈਮਰਾਮੈਨ ਸੰਜੇ ਕੁਮਾਰ ਜੀ ਤੁਹਾਨੂੰ ਟੀ ਪੈਟਰਨ ਦੇ ਵਿੱਚ ਵੀ ਤਸਵੀਰਾਂ ਦਿਖਾ ਰਹੇ ਹਨ। ਆਓ ਅਸੀਂ ਅੱਗੇ ਵਧਦੇ ਹਾਂ। ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਅੱਜ ਦੇਣਾ ਚਾਹੁੰਦਾ ਹਾਂ। ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਮੇਰੇ ਨਾਲ ਨਾਲ ਅੱਗੇ ਵਧਣ, ਤਾਂ ਜੋ ਅਸੀਂ BKT tyres ਦੇ ਸਮਸਤ ਪ੍ਰਸ਼ੰਸਕਾਂ ਅਤੇ ਗ੍ਰਾਹਕਾਂ ਨੂੰ ਇੱਕ ਨਵੀਂ ਜਾਣਕਾਰੀ ਦੇ ਸਕੀਏ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹ 17 9 28 ਦੇ ਰੇਡੀਅਲ ਟਾਇਰ ਹਨ। ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਭਾਰਤ ਵਿੱਚ ਫਿਲਹਾਲ 17 9 28 ਸਾਈਜ਼ ਦੇ ਰੇਡੀਅਲ ਟਾਇਰ BKT company ਵੱਲੋਂ ਹੀ ਬਣਾਏ ਜਾਂਦੇ ਹਨ, ਜਿਨ੍ਹਾਂ ਦਾ ਡਿਜ਼ਾਈਨ ਅਤੇ ਦਿੱਖ ਬਹੁਤ ਹੀ ਜ਼ਿਆਦਾ ਵਧੀਆ ਹੈ। ਕੈਮਰਾਮੈਨ ਸੰਜੇ ਕੁਮਾਰ ਜੀ ਤੁਹਾਨੂੰ ਇਹਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਨ, ਜੋ ਕਿ ਸਾਡੇ ਸ਼ੋਰੂਮ ਤੇ ਉਪਲਬਧ ਹਨ। ਹੁਣ ਮੈਂ ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਾਰੇ ਹੀ BKT ਦੇ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਸਾਡੇ ਸ਼ੋਰੂਮ ਦੀਪਕ ਟਾਇਰਜ਼, ਦੇਵੀਵਾਲਾ ਰੋਡ, ਕੋਟਕਪੂਰਾ ਦੇ ਦਰਸ਼ਨ ਕਰਵਾਉਣ ਅਤੇ ਤਸਵੀਰਾਂ ਰਾਹੀਂ ਦਿਖਾਉਣ, ਤਾਂ ਜੋ ਗ੍ਰਾਹਕ ਨੂੰ ਸਾਡਾ ਸ਼ੋਰੂਮ ਲੱਭਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਕੈਮਰਾਮੈਨ ਸੰਜੇ ਕੁਮਾਰ ਜੀ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਉਹ ਸਾਡੇ ਇਸ ਸ਼ੋਰੂਮ ਦੇ ਸਾਹਮਣੇ ਮੌਜੂਦ ਸਾਡੇ ਦਫ਼ਤਰ ਦੇ ਵੀ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਦਰਸ਼ਨ ਕਰਵਾਉਣ।
ਸੰਜੇ ਕੁਮਾਰ ਜੀ ਨੂੰ ਬੇਨਤੀ ਹੈ ਕਿ ਉਹ ਸ਼ੋਰੂਮ ਦੇ ਬਿਲਕੁਲ ਉੱਪਰ ਤੋਂ ਲੈ ਕੇ ਥੱਲੇ ਤੱਕ ਸਲੋ ਮੋਸ਼ਨ ਵਿੱਚ ਦਰਸ਼ਨ ਕਰਵਾਉਣ। ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸਾਡਾ ਇਹ ਸ਼ੋਰੂਮ 1990 ਤੋਂ ਕੋਟਕਪੂਰਾ ਦੀ ਦੇਵੀਵਾਲਾ ਰੋਡ ਉੱਪਰ ਮੌਜੂਦ ਹੈ ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੈਂ ਆਪਣੇ ਇਸ ਦੁਕਾਨ ਜਾਂ ਸ਼ੋਰੂਮ ਉੱਪਰ 1990 ਤੋਂ ਹੀ BKT company ਦੇ ਟਾਇਰ ਵੇਚ ਰਿਹਾ ਹਾਂ। ਮੈਂ ਸ਼ੁਰੂਆਤ ਵਿੱਚ BKT company ਦੇ ਸਕੂਟਰ ਅਤੇ ਜੀਪ ਟਾਇਰਾਂ ਤੋਂ ਸ਼ੁਰੂਆਤ ਕੀਤੀ ਸੀ ਅਤੇ ਹੁਣ ਮੈਂ ਮਾਣ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਇਸ ਵੇਲੇ ਮੈਂ ਤੁਹਾਨੂੰ BKT company ਦਾ ਹਰ ਟਾਇਰ ਉਪਲਬਧ ਕਰਵਾ ਸਕਦਾ ਹਾਂ, ਜਿਨ੍ਹਾਂ ਵਿੱਚ ਆਫ ਰੋਡ ਟਾਇਰ ਵੀ ਸ਼ਾਮਲ ਹਨ। ਜੇਕਰ ਤੁਹਾਡੇ ਕੋਲੇ ਕੰਬਾਈਨ ਹੈ, JCB ਹੈ, ਠੇਕੇਦਾਰੀ ਨਾਲ ਸੰਬੰਧਿਤ ਕੋਈ ਮਸ਼ੀਨ ਹੈ, ਤਾਂ ਉਹਨਾਂ ਦੇ ਟਾਇਰ ਵੀ ਆਰਡਰ ਤੇ ਉਪਲਬਧ ਕਰਵਾਏ ਜਾਂਦੇ ਹਨ। ਇਹਨਾਂ ਵਿੱਚੋਂ ਕੁਝ ਟਾਇਰ ਸਾਡੇ ਸ਼ੋਰੂਮ ਤੇ ਮੌਜੂਦ ਵੀ ਰਹਿੰਦੇ ਹਨ। ਸਾਰੇ ਹੀ ਦਰਸ਼ਕਾਂ ਅਤੇ ਪ੍ਰਸ਼ੰਸਕਾਂ ਦਾ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਮੇਰਾ ਵੀਡੀਓ ਪਸੰਦ ਆਇਆ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਆਪ ਜੀ ਦਾ ਅਤੀ ਧੰਨਵਾਦੀ ਰਹਾਂਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਿਆਮ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।